ਜ਼ਿੰਦਗੀ ਦੇ ਵਿੱਚ ਨਾ ਹਰੇਕ ਇਨਸਾਨ ਨੂੰ ਕਿਤੇ ਨਾ ਕਿਤੇ ਕੋਈ ਘਾਟਾ ਪੈਂਦਾ ਜਾਂ ਕੋਈ ਧੋਖਾ ਖਾਂਦਾ। ਜਿਹੜੇ ਉਹ ਘਾਟੇ ਹੁੰਦੇ ਨੇ ਜਾਂ ਧੋਖੇ ਹੁੰਦੇ ਨੇ, ਉਹ ਇਨਸਾਨ ਨੂੰ ਤਾਕਤਵਰ ਬਣਾਉਂਦੇ ਨੇ ਅਤੇ ਉਹ ਸਿਖਾਉਂਦੇ ਨੇ ਵੀ ਬੰਦਿਆ, ਤੂੰ ਇੱਥੇ ਆਹ ਚੀਜ਼ ਦੀ ਗਲਤੀ ਕੀਤੀ ਹੈ, ਜੇ ਤੂੰ ਇਹ ਗਲਤੀ ਨਾ ਕਰਦਾ ਤਾਂ ਅੱਜ ਤੈਨੂੰ ਇਹ ਘਾਟਾ ਨਾ ਪੈਂਦਾ ਜਾਂ ਤੈਨੂੰ ਕਿਤੇ ਇਹ ਚੀਜ਼ ਦਾ ਧੋਖਾ ਨਾ ਮਿਲਦਾ। ਇਸ ਕਰਕੇ ਦੋਸਤੋ, ਜਦੋਂ ਕਿਸੇ ਨੂੰ ਕੋਈ ਘਾਟਾ ਪੈਂਦਾ ਨਾ, ਤੁਸੀਂ ਉਹਦੇ 'ਤੇ ਬਹਿ ਕੇ ਸੋਚਿਓ ਜ਼ਰੂਰ ਵੀ ਮੈਨੂੰ ਇਹ ਘਾਟਾ ਕਿਉਂ ਪਿਆ। ਤੁਹਾਨੂੰ ਪਤਾ ਲੱਗੇਗਾ ਅਤੇ ਅੱਗੇ ਜਾ ਕੇ ਤੁਸੀਂ ਉਹ ਆਪਣੀ ਗਲਤੀ ਨੂੰ ਸੁਧਾਰੋਗੇ ਅਤੇ ਘਾਟਾ ਸੁਧਾਰਨ ਦਾ ਮੌਕਾ ਦਿੰਦਾ। ਜਿਹੜੀਆਂ ਚੀਜ਼ਾਂ ਘਾਟਾ ਸਿਖਾ ਜਾਂਦਾ ਨਾ, ਇਹ ਤੁਸੀਂ ਲੱਖਾਂ ਰੁਪਏ ਖਰਚ ਕੇ ਕਿਸੇ ਸਕੂਲ, ਕਾਲਜ ਜਾਂ ਇੰਸਟੀਟਿਊਟ ਤੋਂ ਨਹੀਂ ਸਿੱਖ ਸਕਦੇ। ਇਹ ਸਮਾਂ ਹੀ ਸਿਖਾਉਂਦਾ ਵੀ ਆਪਾਂ ਇੱਥੇ ਆਹ ਚੀਜ਼ ਗਲਤ ਕੀਤੀ, ਜੇ ਮੈਂ ਨਾ ਕੀਤੀ ਹੁੰਦੀ ਤਾਂ ਮੈਨੂੰ ਇਹ ਘਾਟਾ ਨਾ ਪੈਂਦਾ। ਅਤੇ ਅੱਗੇ ਜਾ ਕੇ ਘਾਟੇ ਖਾ ਕੇ, ਸਿੱਖ ਕੇ ਦੁਬਾਰਾ ਆਪਣੀ ਜ਼ਿੰਦਗੀ ਨੂੰ ਸਹੀ ਰਾਹ 'ਤੇ ਲੈ ਕੇ ਜਾਣ ਵਾਲਾ ਇਨਸਾਨ ਹੀ ਕਾਮਯਾਬ ਇਨਸਾਨ ਬਣਦਾ।